ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਯਾਤਰਾ ਗਏ ਸੀ ਨਾ, ਕਿਉਂਕਿ ਮੈਨੂੰ ਵੀਡੀਓ ਮੈਂ ਅੱਜ ਬਹੁਤ ਹੀ ਦਿਨਾਂ ਬਾਅਦ ਪਾਈ ਹੈ ਵੀਡੀਓ, ਬਹੁਤ ਦਿਨਾਂ ਬਾਅਦ। ਅਤੇ ਯਾਤਰਾ ਦਾ ਪ੍ਰਸ਼ਾਦ, ਯਾਤਰਾ ਗਏ ਸੀ ਅਤੇ ਪ੍ਰਸ਼ਾਦ ਲੈ ਕੇ ਆਏ ਸੀ ਅਤੇ ਆਪਣੇ ਸਾਰਿਆਂ ਘਰਾਂ ਵਿੱਚ ਪ੍ਰਸ਼ਾਦ ਦੇ ਕੇ ਆਉਣਾ ਸੀ ਮੈਂ, ਉਹ ਮੈਂ ਕਿਹਾ ਚੱਲ ਹੁਣ ਦੇ ਆਉਂਦੀ ਹਾਂ। ਅਤੇ ਅਜੇ ਪਾਲਕ ਦਾ ਸਾਗ, ਨਿੱਕ ਸ਼ੁੱਕ ਦਾ ਸਾਗ ਜਿਹਨੂੰ ਕਹਿ ਲਓ, ਕਿਤੇ ਕਿਤੇ ਕੋਈ ਕੋਈ ਗੰਦਲ ਲੱਭ ਜਾਂਦੀ ਆ ਪੱਤੇ ਜਿਹੀ, ਅਤੇ ਪਾਲਕ, ਹੋਰ ਛੋਟੀਆਂ ਮੋਟੀਆਂ ਬੂਟੀਆਂ ਪਾ ਕੇ ਅਤੇ ਆਪਾਂ ਜਿਹੜਾ ਸਾਗ ਬਣਾਉਂਦੇ ਨਾ, ਉਹ ਮੈਂ ਬਣਾਉਣ ਲੱਗੀ ਸੀ। ਅਤੇ ਇਹ ਹੋਲੀ ਦਾ ਰੰਗ ਲੱਗਾ ਨਾ ਮੇਰੇ ਮੂੰਹ 'ਤੇ, ਹੋਲੀ ਸੀ ਉਦੋਂ, ਕਿਉਂਕਿ ਜ਼ਿਆਦਾ ਦਿਨਾਂ ਬਾਅਦ ਵੀਡੀਓ ਪਾਉਣ ਲੱਗੀ ਹਾਂ। ਕੋ ਹੋਲੀ ਦੀ ਸੀ, ਕੁਛ ਪਹਿਲਾਂ ਦੀ, ਕੋਈ ਬਾਅਦ ਦੀ ਵੀਡੀਓ ਬਣੀ ਸੀ, ਅਤੇ ਉਹ ਮੈਂ ਸਾਰੀ ਫਿਰ ਮੈਂ ਕਿਹਾ ਹੁਣ ਪਾ ਦੇਣੀ, ਮੈਨੂੰ ਟਾਈਮ ਹੀ ਨਹੀਂ ਮਿਲਿਆ ਵੀਡੀਓ ਐਡਿਟ ਕਰਨ ਦਾ ਅਤੇ ਪਾਉਣ ਦਾ। ਇੱਥੇ ਨਾ ਇਹਨੇ ਅਰਨਵ ਨੇ ਟੋਇਆ ਪੁੱਟਿਆ ਅਤੇ ਛੋਟੀ ਜਿਹੀ ਪਾਰਕ ਜਿਹੀ ਰੱਖੀ ਅਤੇ ਇਹਦੇ ਵਿੱਚ ਬੂਟੇ ਤਾਂ ਨਹੀਂ ਲਾਏ ਕਿਉਂਕਿ ਖੇਡਦਾ ਰਹਿੰਦਾ ਛੋਟਾ ਨਾ, ਬਾਹਰ ਮਿੱਟੀ ਬਹੁਤ ਗੰਦੀ ਆ ਅਤੇ ਇਸ ਕਰਕੇ ਫਿਰ ਇੱਥੇ ਖੇਡਦਾ ਰਹਿੰਦਾ ਏ। ਪਹਿਲਾਂ ਵਾਲੀਆਂ ਗੱਲਾਂ ਨਹੀਂ ਨਾ ਹੈਗੀਆਂ ਹੁਣ, ਪਹਿਲਾਂ ਤਾਂ ਬਾਹਰ ਵਾਧੂ ਖੇਡਣ ਜਾਈਦਾ ਸੀ, ਬੋਹੜਾਂ ਥੱਲੇ, ਪਿੱਪਲਾਂ ਥੱਲੇ ਛੋਟੇ ਛੋਟੇ ਬੱਚੇ ਸਾਰੇ ਆਪਾਂ ਖੇਡਦੇ ਰਹਿੰਦੇ ਸੀ। ਅਤੇ ਹੋਲੀ ਦੀ ਵੀਡੀਓ ਆ, ਸਾਡੀ ਹੋਲੀ ਹੁਣ ਆਈ ਆ, ਕਿਉਂਕਿ ਹੁਣ ਵੀਡੀਓ ਪਾਈ ਆ, ਇਸ ਕਰਕੇ ਸਾਡੀ ਹੋਲੀ ਹੁਣ ਆਈ ਆ। ਅਤੇ ਵੀਡੀਓ 'ਚ ਹੁਣ ਆਪਾਂ ਪਾਈ ਆ। ਅਤੇ ਇੱਥੇ ਸਾਰੇ ਜਣਿਆਂ ਨੇ ਕੈਮਰਾ ਲਾ ਕੇ ਰੱਖਿਆ ਸੀ। ਮੈਂ ਅੰਦਰੋਂ ਡਈ ਹਾਂ ਕੰਮ ਕੁਮ ਕਰਨ, ਬਾਹਰ ਨਿਕਲੀ ਅਤੇ ਮੈਨੂੰ ਵੀ ਕਾਬੂ ਕਰ ਲਿਆ। ਫਿਰ ਜੋ ਮੇਰੇ ਹੱਥ 'ਚ ਹੈਗਾ ਸੀ, ਜੋ ਮੈਨੂੰ ਲੱਗਾ ਲੁੱਗਾ ਰੰਗ, ਉਹ ਲਾ ਕੇ ਮੈਂ ਵੀ ਇਹਨਾਂ ਦੇ ਲਾਈ ਗਈ, ਕਿਉਂਕਿ ਇਹ ਅਰਨਵ ਅਰਨਵ ਨਾ ਸਾਨੂੰ ਬਹੁਤ ਕਹਿਣ ਡਿਆ ਸੀ ਕਿ ਮੈਂ ਹੋਲੀ ਖੇਡਣੀ, ਹੋਲੀ ਖੇਡਣੀ। ਸਾਡਾ ਤਾਂ ਕੋਈ ਹੈਗਾ ਨਹੀਂ ਇਰਾਦਾ, ਇਹ ਛੋਟਾ ਨਾ ਫਿਰ, ਅਤੇ ਉੱਥੇ ਕਿਸੇ ਨੇ ਵੀ ਇੱਥੇ ਸਾਡੇ ਹੋਲੀ ਨਹੀਂ ਖੇਡੀ, ਇਹਦੇ ਕਰਕੇ ਫਿਰ ਸਾਨੂੰ ਸਾਰਿਆਂ ਨੂੰ ਲੱਗਣਾ ਪਿਆ ਇਹਦੇ ਨਾਲ। ਅਤੇ ਨਾਲ ਇਹ ਆ ਗਏ ਇਹਦੇ ਚਾਚੇ ਦੇ ਬੱਚੇ, ਬੇਟਾ ਚਾਚੇ ਦਾ, ਨਾਲ ਬੇਟੀ ਵੀ ਆ ਗਈ। ਅਤੇ ਉਹਨਾਂ ਨੇ ਪਹਿਲਾਂ ਤਾਂ ਮੈਨੂੰ ਹੀ ਕਾਬੂ ਕਰ ਛੱਡਿਆ ਦੋਵਾਂ ਨੇ, ਮੈਨੂੰ ਹੀ ਭਿਉਂਈ ਗਏ, ਭਿਉਂਈ ਗਏ, ਮੇਰੇ 'ਤੇ ਪਾਣੀ ਪਾਈ ਗਏ ਦੋਵੇਂ। ਅਤੇ ਮੈਂ ਵੀ ਥੋੜ੍ਹਾ ਜਿਹਾ ਟਾਈਮ ਹੁਣ ਬੱਚਿਆਂ ਦੇ ਕਰਕੇ ਨਾਲ ਬੱਚੇ ਬਣਨਾ ਪੈਂਦਾ, ਕੀ ਕਰੀਏ, ਕਈ ਵਾਰੀ ਕਈ ਬੱਚੇ ਬਣਨਾ ਹੀ ਪੈਂਦਾ ਆ, ਉਹਨਾਂ ਦੀ ਜਿੱਦ ਕਈ ਵਾਰੀ ਪੂਰੀ ਕਰਨੀ ਪੈਂਦੀ ਆ। ਇੱਧਰ ਨਾ ਇਹ ਵਾਲੀਆਂ ਵੱਟਾਂ 'ਤੇ ਮਟਰ ਸੀ ਅਤੇ ਗੋਡੀਆਂ ਨਹੀਂ ਆ ਵੱਟਾਂ, ਉਹ ਵੱਟਾਂ ਹੀ ਰਹਿਣ ਦਿੱਤੀਆਂ। ਜਿੰਨੀ ਕੁ ਜਗ੍ਹਾ 'ਤੇ ਬੀਜ ਲਗਾਉਣੇ ਸੀ ਨਾ, ਉਨੀ ਉਨੀ ਜਗ੍ਹਾ 'ਤੇ ਲਗਾ ਦਿੱਤੇ ਆ। ਵੇਖਦੇ ਹਾਂ ਭਲਾ ਕੀ ਵਧੀਆ ਹੋ ਜਾਂਦੇ ਨੇ, ਜੇ ਨਾ ਹੋਣਗੇ ਤਾਂ ਅਗਾਂਹ ਤੋਂ ਫਿਰ ਵੱਟਾਂ ਗੋਡ ਦਿਆ ਕਰਾਂਗੇ, ਕਿਉਂਕਿ ਐਤਕੀ ਪਹਿਲੀ ਵਾਰੀ ਅਸੀਂ ਇੱਦਾਂ ਕੀਤਾ ਕਿ ਪਹਿਲੀਆਂ ਬਣੀਆਂ ਵੱਟਾਂ ਨੂੰ ਹੀ ਸਾਫ਼ ਕਰਕੇ ਅਤੇ ਉਹਨਾਂ ਦੇ ਉੱਤੇ ਬੀਜ ਲਗਾ ਦਿੱਤੇ ਆ, ਗਰਮੀਆਂ ਵਾਲੀ ਸਬਜ਼ੀ ਲਗਾ ਦਿੱਤੀ ਆ। ਜੇ ਤਾਂ ਹੋ ਜਾਏਗੀ ਤਾਂ ਫਿਰ ਠੀਕ ਆ, ਨਹੀਂ ਤਾਂ ਫਿਰ ਅੱਗੇ ਤੋਂ ਇਸ ਤਰ੍ਹਾਂ ਨਹੀਂ ਲਾਵਾਂਗੇ।
ਦੂਜੇ ਬੰਨੇ ਅੱਗੇ ਇਹ ਗਾਜਰਾਂ ਵਾਲੀ ਜਗ੍ਹਾ ਜਿਹੜੀ ਸੀ, ਇਹ ਤਾਂ ਚਲੋ ਸਾਰੇ ਗੋਡੀ ਹੋ ਗਈ, ਇੱਥੇ ਤਾਂ ਨਵੀਆਂ ਵੱਟਾਂ ਪੈ ਗਈਆਂ, ਪਰ ਇਹ ਸਖਤੀਆਂ ਨੇ, ਸ਼ਾਇਦ ਸਬਜ਼ੀ ਹੋ ਹੀ ਜਾਵੇ। ਉੱਧਰ ਸਾਹਮਣੇ ਭਾਜੀ ਖਲੋਤੇ ਨੇ। ਭਾਜੀ ਉਦੋਂ ਠੀਕ ਸੀ ਜਦੋਂ ਇਹ ਮੈਂ ਵੀਡੀਓ ਬਣਾਈ ਆ। ਉੱਧਰ ਦੂਜੇ ਬੰਨੇ ਸਬਜ਼ੀਆਂ ਅੱਗੇ ਵੀ ਨਹੀਂ, ਉਹ ਵੇਖਣ ਜਾਣ ਡੇ, ਤੁਰੇ ਜਾਣ ਡੇ। ਪਰ ਉਦੋਂ ਬਾਅਦ 'ਚ ਫਿਰ ਕੁਛ ਹੀ ਦਿਨਾਂ ਬਾਅਦ ਇਹ ਡਿੱਗ ਗਏ ਭਾਜੀ, ਬਾਥਰੂਮ ਚੱਲੇ ਅਤੇ ਆਪੇ ਇਹਨਾਂ ਨੂੰ ਪਤਾ ਨਹੀਂ ਲੱਗਾ, ਡਿੱਗ ਗਏ ਅਤੇ ਇਹਨਾਂ ਦੇ ਚੂਲੇ ਦੀ ਹੱਡੀ ਜਿਹੜੀ ਆ ਉਹ ਕਰੈਕ ਹੋ ਗਈ ਆ। ਹੁਣ ਤਾਂ ਜਦੋਂ ਮੈਂ ਵੀਡੀਓ ਪਾਉਣ ਡਈ ਹਾਂ, ਇਹ ਬੈੱਡ 'ਤੇ ਨੇ। ਬਹੁਤ ਹੀ ਮੁਸ਼ਕਲ ਹੋਈ ਪਈ ਹੈ ਇਹਨਾਂ ਨੂੰ ਕਿ ਕਿੰਨਾ ਸੋਹਣਾ ਤੁਰੇ ਜਾਣ ਡੇ ਸੀ, ਆਪਣਾ ਬਾਹਰ ਅੰਦਰ ਤੁਰਦੇ ਸੀ, ਚਲੋ ਮਾੜਾ ਚੰਗਾ ਵੇਖਦੇ ਸੀ ਕਿ ਆਪਣੇ ਬੱਚੇ ਤੁਰੇ ਫਿਰਦੇ ਸੀ, ਸਬਜ਼ੀ ਚੱਕਰ ਲਾਏ ਹੈ ਨਾ। ਅਤੇ ਪਰ ਹੁਣ ਵਿਚਾਰੇ ਬੈੱਡ 'ਤੇ ਨੇ, ਹੱਡੀ ਕਰੈਕ ਹੋ ਗਈ ਇਹਨਾਂ ਦੀ। ਅਤੇ ਇਹ ਨਾ ਮੇਰੀ ਜਿਹੜੀ ਬੇਟੀ ਬਾਹਰ ਗਈ ਆ, ਉਹ ਇਸ ਤਰ੍ਹਾਂ ਚੌਲਾਂ ਨੂੰ ਬਣਾਉਂਦੀ ਹੁੰਦੀ ਸੀ, ਜਿਵੇਂ ਬਣੇ ਪਏ ਨਾ ਚੌਲ, ਟਮਾਟਰ ਪਿਆਜ਼ ਪਾ ਕੇ ਉਹਨੂੰ ਭੁੰਨ ਕੇ ਅਤੇ ਉਹਦੇ ਵਿੱਚ ਮਿਰਚ ਮਸਾਲਾ, ਲੂਣ, ਮਸਾਲਾ ਪਾ ਕੇ, ਮਿਰਚ ਵੀ ਪਾ ਲੈਂਦੀ ਸੀ ਵਿੱਚ, ਅਤੇ ਵਿੱਚ ਇਸ ਤਰ੍ਹਾਂ ਚੌਲ ਪਾ ਕੇ ਅਤੇ ਦਹੀਂ ਪਾ ਕੇ ਉਹਨੂੰ ਮਿਕਸ ਕਰ ਲੈਣਾ। ਇੰਨੇ ਟੇਸਟੀ ਚੌਲ ਬਣਦੇ ਨਾ, ਮੇਰਾ ਦਿਲ ਨਹੀਂ ਕਰਨ ਡਿਆ ਰੋਟੀ ਖਾਣ ਨੂੰ। ਅਤੇ ਫਿਰ ਮੈਂ ਉਹ ਮੈਨੂੰ ਯਾਦ ਆਇਆ, ਮੈਂ ਕਿਹਾ ਅਵਨੀਤ ਇੱਦਾਂ ਬਣਾਉਂਦੀ ਹੁੰਦੀ ਸੀ, ਅਤੇ ਫਿਰ ਮੈਂ ਵੀ ਬਣਾਏ। ਅਤੇ ਪਰ ਜਿੰਨ ਉਹ ਉਹ ਜੋ ਬਣਾਉਂਦੀ ਸੀ ਨਾ, ਉਹ ਅਲੱਗ ਹੀ ਟੇਸਟ ਸੀ, ਬਹੁਤ ਜ਼ਿਆਦਾ ਟੇਸਟੀ ਬਣਾਉਂਦੀ ਸੀ। ਮੇਰੇ ਕੋਲ ਓਨੇ ਟੇਸਟੀ ਨਹੀਂ ਬਣੇ, ਸ਼ਾਇਦ ਦੂਜੀ ਵਾਰੀ ਮੈਂ ਬਣਾਊ ਤਾਂ ਬਣ ਜਾਣ। ਪਰ ਮੇਰੇ ਆਪਣੀ ਬੇਟੀ, ਜਿਹਨੇ ਮੇਰੀ ਬੇਟੀ ਬਣੇ ਚੌਲਾਂ ਨੂੰ ਫਿਰ ਹੋਰ ਟੇਸਟੀ ਕਰ ਦਿੰਦੀ ਨਾ, ਓਨੇ ਟੇਸਟੀ ਨਹੀਂ ਮੇਰੇ ਕੋਲ ਬਣੇ। ਮੈਂ ਟਰਾਈ ਕਰਨ ਦੀ ਕੋਸ਼ਿਸ਼ ਕੀਤੀ। ਉਹ ਇਵੇਂ ਦੀਆਂ ਡਿਸ਼ਾਂ ਬਹੁਤ ਬਣਾਉਂਦੀ ਹੁੰਦੀ ਸੀ, ਕੁਛ ਨਾ ਕੁਛ, ਕਦੀ ਪਕੌੜੇ ਬਣਾਉਣ ਬਹਿ ਜਾਣਾ ਉਹਨੇ, ਕਦੀ ਪਾਸਤਾ, ਕਦੀ ਕੁਛ ਨਾ ਕੋਈ ਨਾ ਕੋਈ ਡਿਸ਼ ਬਣਾਉਂਦੀ ਰਹਿੰਦੀ ਹੁੰਦੀ ਸੀ। ਜਦੋਂ ਦੀ ਉਹ ਬਾਹਰ ਗਈ ਹੈ ਨਾ, ਬਣਾਉਂਦੀ ਤਾਂ ਸ਼ਾਈਨ ਵੀ ਆ, ਪਰ ਆਪੋ ਆਪਣਾ ਉਹ ਸੁਭਾਅ ਹੁੰਦਾ ਆ, ਅਤੇ ਉਦੋਂ ਦੀਆਂ ਅਸੀਂ ਇੰਨੀਆਂ ਡਿਸ਼ਾਂ ਨਹੀਂ ਖਾਧੀਆਂ। ਮੂੰਗਰੇ ਨਾ ਮੈਂ ਉਹ ਛੋਟੇ ਛੋਟੇ ਹੁੰਦੇ ਆ ਅਤੇ ਵੱਡੇ ਸੁੰਗਰੇ 'ਤੇ ਕੱਟ ਲਈਦੇ ਆ, ਇਹ ਕੱਟਣੇ ਟਾਈਮ ਲੱਗ ਜਾਂਦਾ, ਅਤੇ ਮੈਂ ਇਸੇ ਤਰ੍ਹਾਂ ਗਲਾਸ ਦੇ ਨਾਲ ਨਾ ਇਹਨਾਂ ਨੂੰ ਕਰ ਲੈਂਦੀ ਹਾਂ, ਥੋੜ੍ਹੇ ਥੋੜ੍ਹੇ ਪਾ ਕੇ, ਅਤੇ ਗਲਾਸ ਦੇ ਨਾਲ ਬਹੁਤ ਵਧੀਆ ਹੋ ਜਾਂਦੇ ਆ ਅਤੇ ਬਣਦੇ ਵੀ ਬਹੁਤ ਵਧੀਆ ਨੇ। ਅਤੇ ਉਹ ਕੱਟਣ ਦੇ ਤਾਂ ਛੋਟੇ ਛੋਟੇ ਕਿੰਨਾ ਟਾਈਮ ਲੱਗ ਜਾਂਦਾ, ਅਤੇ ਮੈਂ ਇਸੇ ਤਰ੍ਹਾਂ ਗਲਾਸ ਦੇ ਨਾਲ ਬਹੁਤ ਛੇਤੀ ਹੋ ਜਾਂਦੇ, ਇੰਨਾ ਟਾਈਮ ਨਹੀਂ ਲੱਗਦਾ, ਬਹੁਤ ਛੇਤੀ ਗਲਾਸ ਦੇ ਨਾਲ ਹੁੰਦੇ ਅਤੇ ਹੁੰਦੇ ਵੀ ਬਹੁਤ ਵਧੀਆ ਨੇ। ਐ ਛੋਟੇ ਛੋਟੇ ਹੋ ਜਾਂਦੇ, ਜਿਵੇਂ ਆਪਾਂ ਗ੍ਰੈਂਡਰ ਦੇ ਵਿੱਚ ਪਿਆਜ਼ ਕਰਦੇ ਹਾਂ ਨਾ, ਬਸ ਕੁਛ ਉਵੇਂ ਜਿਹੇ ਕਰਕੇ ਹੀ ਹੋ ਜਾਂਦੇ ਨੇ। ਅਤੇ ਮੈਂ ਜਦੋਂ ਵੀ ਇਹ ਬਣਾਉਂਦੀ ਹਾਂ, ਇਸੇ ਤਰ੍ਹਾਂ ਹੀ ਬਣਾਉਂਦੀ। ਮੂੰਗਰੇ ਬਣਾਉਣਾ ਕਿਹੜਾ ਵੀ ਕਿਤੇ ਛੋਟਾ ਜਿਹਾ ਕੰਮ ਆ, ਤੋੜੋ ਇਹਨਾਂ ਨੂੰ, ਡੰਡੀਆਂ ਤੋੜੋ, ਬਹੁਤ ਟਾਈਮ ਲੱਗ ਜਾਂਦਾ ਹੈ। ਮੂੰਗਰਿਆਂ 'ਤੇ ਬਹੁਤ ਮਿਹਨਤ ਲੱਗਦੀ ਹੈ ਅਤੇ ਜ ਸਬਜ਼ੀ ਪਰ ਥੋੜ੍ਹੀ ਜਿਹੀ ਬਣਦੀ ਆ, ਕਿਉਂਕਿ ਇਹ 'ਤੇ ਟਾਈਮ ਇੰਨਾ ਜ਼ਿਆਦਾ ਲੱਗ ਜਾਂਦਾ ਡੰਡੀਆਂ ਤੋੜਨ 'ਤੇ, ਡੰਡੀਆਂ ਤੋੜਨ 'ਤੇ। ਹੁਣ ਜਿਨ੍ਹਾਂ ਨੂੰ ਤਾਂ ਜ਼ਿਆਦਾ ਲੱਗੇ ਨੇ, ਉਹਦੇ ਬੂਟੇ ਪੁੱਟ ਕੇ ਘਰ ਲਿਆਈਦੇ ਆ, ਫਿਰ ਵੀ ਭਰੂ ਭਰੂ ਕੇ ਅਤੇ ਉਹਨਾਂ ਨੂੰ ਤੋੜੀਦਾ। ਵੇਖੋ ਨਾ ਕਿੰਨੇ ਬਰੀਕ ਹੋ ਗਏ ਆ, ਗਲਾਸ ਦੇ ਨਾਲ ਕੀਤੇ ਕਿੰਨੇ ਬਰੀਕ ਹੋ ਗਏ ਆ। ਇਹ ਛੋਟੇ ਭਾਂਡੇ 'ਚ ਪਾ ਕੇ ਗਲਾਸ ਨਾਲ ਇਹਨਾਂ ਨੂੰ ਕਰ ਲਓ ਨਾ, ਤਾਂ ਬਹੁਤ ਬਰੀਕ ਹੋ ਜਾਂਦੇ ਆ।
ਪਰ ਸਬਜ਼ੀ ਥੋੜ੍ਹੀ ਬਣਦੀ ਆ ਨਾ, ਮਿਹਨਤ ਜ਼ਿਆਦਾ ਲੱਗਦੀ ਆ। ਜਾਂ ਤਾਂ ਦੋ ਤਿੰਨ ਲੇਡੀਜ਼ ਹੋਣ, ਉੱਦਾਂ ਤਾਂ ਮੰਮੀ ਮੇਰੇ ਨਾਲ ਹੁੰਦੇ ਨੇ, ਮੰਮੀ ਕਰਵਾ ਜਾਂਦੇ ਨੇ, ਤੋੜ ਵੀ ਦਿੰਦੇ ਨੇ, ਡੰਡੀਆਂ ਵੀ ਤੁੜਾ ਦਿੰਦੇ ਨੇ। ਅਤੇ ਪਰ ਜਿੰਨੀ ਜ਼ਿਆਦਾ ਡਿਸ਼ ਸਵਾਦ ਬਣਦੀ ਆ, ਉਨੀ ਮਿਹਨਤ ਵੀ ਜ਼ਿਆਦਾ ਲੈਂਦੀ। ਇੱਧਰ ਆ ਵੇਖੋ ਕੀ ਕਰਨ ਡਏ ਪਿਓ ਪੁੱਤ। ਇਹ ਅਰਨਵ ਨੇ ਨਾ ਫੋਨ ਤੋਂ ਵੇਖਿਆ। ਪਹਿਲਾਂ ਇੱਦਾਂ ਬੜਾ ਕਰਦੇ ਹੁੰਦੇ ਸੀ ਨਾ, ਕਰੰਟ ਜਿਹਾ ਬਣਦਾ, ਨਹੁੰ ਨੂੰ ਉਂਗਲ ਲਾਓ ਅਤੇ ਨਹੁੰ ਨਾਲ ਨਹੁੰ ਟੱਚ ਕਰੋ ਅਤੇ ਪਰ ਇਹਨਾਂ ਕੋਲ ਨਹੀਂ, ਅੱਜ ਨਹੀਂ ਹੋਇਆ। ਪਹਿਲਾਂ ਮੇਰਾ ਵੀਰ ਨਾ ਜਦੋਂ ਆਉਂਦਾ ਹੁੰਦਾ ਸੀ ਪਹਿਲਾਂ ਪਹਿਲਾਂ, ਅਤੇ ਉਹਨੇ ਕਹਿਣਾ, ਭਾਜੀ ਚਲੋ ਇੱਦਾਂ ਕਰੀਏ, ਅਤੇ ਮੈਂ ਕੁਰਸੀ 'ਤੇ ਬਹਿਣਾ ਅਤੇ ਤੁਸੀਂ ਤਾਂ ਮਾਰੋ ਅਤੇ ਫਿਰ ਆਪਾਂ ਕਰੰਟ ਬਣਾਉਂਦੇ ਹਾਂ। ਅਤੇ ਬਹੁਤ ਟਾਈਮ ਹੋ ਗਿਆ, ਹੁਣ ਤਾਂ ਚਲੋ ਉਹਦੇ ਕੋਲ ਟਾਈਮ ਹੀ ਇੰਨਾ ਕੁ ਹੁੰਦਾ ਆ, ਬੱਚਿਆਂ ਵਾਲਾ, ਪਰਿਵਾਰ ਵਾਲਾ ਹੁਣ ਉਹ। ਅਤੇ ਫਿਰ ਪਾਪਾ ਨੂੰ ਬਿਠਾ ਕੇ ਬੈਠਾ ਸੀ ਅਤੇ ਪਰ ਉਹ ਕਰੰਟ ਜਿਹਾ ਨਹੀਂ ਬਣਿਆ ਜਿਸ ਤਰ੍ਹਾਂ ਉਹ ਇਹ ਪਹਿਲਾਂ ਉਦੋਂ ਕਰਦੇ ਹੁੰਦੇ, ਨਹੁੰ ਨਾਲ ਨਹੁੰ ਲਾਉਣਾ ਨਾ ਅਤੇ ਪਟਾਕਾ ਜਿਹਾ ਬਣਦਾ ਬਣ ਜਾਂਦਾ ਸੀ। ਕਈ ਵਾਰੀ ਕਈ ਖੇਡਾਂ ਨੇ ਜਿਹੜੀਆਂ ਸਾਡੇ ਨਾਲ ਨਾ ਇਸ ਤਰ੍ਹਾਂ ਹੀ ਕਰਦਾ ਰਹਿੰਦਾ।
ਮਹੀਨੇ ਦਾ ਇੰਨਾ ਘਾਟਾ ਵੱਜੂਗਾ ਹੁਣ।
ਅਰਨਵ, ਇਹ ਕੀ ਕਰਨ ਡਿਆ ਏ? ਕੀ ਬਣਾਉਣ ਡਿਆ?
ਰੰਗ।
ਕਿਹੜਾ ਕਲਰ?
ਕਲਰ ਹੈ ਹੋਲੀ ਵਾਲਾ ਪੱਕਾ।
ਪੱਕਾ? ਤੇ ਆਟੇ ਦੇ ਨਾਲ? ਓਹੋ, ਕਿਸ ਤਰ੍ਹਾਂ ਆਟਾ ਖਿਲਾਰ ਦਿੱਤਾ ਤੂੰ?
ਇੰਨਾ ਘਾਟਾ ਤੁਸੀਂ ਰੱਖ ਲਿਓ।
ਕਿੱਥੇ ਛਾਨਣੀ, ਆਟਾ ਛਾਨਣ ਵਾਲੀ ਪਲੇਟਾਂ। ਓ ਕੀ ਬਣਾਇਆ ਤੂੰ ਆ? ਮੇਰੇ ਲਾਗੇ ਕਰਦਾ ਰਿਹਾ ਸਾਰਾ ਕੁਝ, ਹੁਣ ਆ ਕਰਨ ਲੱਗਾ।
ਇਹਦੇ ਵਿੱਚ देखते जाओ, देखते जाओ, सारा कुछ देखते जाओ।
ਹਾਂ, ਹੋਰ ਤੇਰੀ ਆ ਇੰਨਾ ਖਲਾਰਾ ਮੇਰੇ ਵਾਸਤੇ, ਮੈਂ ਕੰਮ ਨਿਬੜਦਾ ਨਹੀਂ, ਇੱਕ ਦੂਜਾ ਸ਼ੁਰੂ ਕਰ ਦਿੰਦਾ ਆ।
दूसरा काम फिर जितना रब ने दिया उतना करो।
ਰੱਬ ਨੇ ਦੀਆ। ਇਹ ਕਿਹੜਾ ਕਲਰ ਕਿਸ ਤਰ੍ਹਾਂ ਬਣਾਏਗਾ ਇਹਦਾ?
ਇਹਦਾ ਹੁਣ ਪਾਣੀ ਦੀ ਲੋੜ ਹੈ, ਪਾਣੀ ਪਾ ਕੇ ਨਾ ਇਹਦੇ ਵਿੱਚ
ਅੱਛਾ ਹਾਂ, ਬਸ ਦਿਖਾ। ਇਹ ਕੀ ਲਿਆ ਲਿਆ ਸਹੀ ਉਹਨਾਂ ਹੈ ਕੀ
ਇਹ ਚੌਲ ਕਰਨ ਵਾਲਾ
ਇਹ? ਚੌਲਾਂ ਦਾ ਕਲਰ। ਇਹ ਤੂੰ ਵੇਖ, ਹੁਣ ਇਹ ਚ ਮਿਕਸ ਕਰਨਾ, ਇਹ ਚ ਹੈ ਕਿੰਨਾ ਕੁ? ਇੰਨੇ ਐਕਸਪੈਰੀਮੈਂਟ ਕਰਦਾ ਰਹਿੰਦਾ ਏ।
ਐਕਸਪੈਰੀਮੈਂਟ।
ਇਹ ਆ ਫੁੱਲ ਲਗਾਏ ਆ ਛੋਟੇ ਛੋਟੇ, ਅਤੇ ਪਰ ਸਫਾਈ ਨਹੀਂ ਕੀਤੀ, ਉਹ ਉਹਨਾਂ ਜਗ੍ਹਾ ਸਾਫ਼ ਕਰਕੇ ਲਗਾ ਦਿੱਤੇ। ਮੰਮੀ ਲੈ ਕੇ ਆਏ ਸੀ। ਮੰਮੀ ਘਰ ਨਾ ਛੋਟੀ ਛੋਟੀ ਪਨੀਰੀ ਜਿਹੀ ਹੋਈ, ਮੈਂ ਹੁਣ ਇਹ ਬਾਅਦ 'ਚ ਸਾਫ਼ ਕਰਦੀ ਸਾਰੀ ਪਾਰਕ ਇੱਕ ਵਾਰੀ। ਮੰਮੀ ਕੋਲ ਹੀ ਖੜ੍ਹੇ ਸੀ ਮੇਰੇ, ਅਤੇ ਮੈਂ ਕਿਹਾ ਚੱਲ ਲਿਆਓ ਮੈਂ ਲਗਾ ਦਿੰਦੀ ਹੁਣੇ। ਪਹਿਲਾਂ ਵੀ ਮੰਮੀ ਨੇ ਮੈਨੂੰ ਬੂਟੇ ਲਿਆ ਕੇ ਦਿੱਤੇ ਸੀ ਅਤੇ ਉਹ ਮੈਂ ਉਹਨਾਂ ਨੂੰ ਅੱਗੇ ਅੱਗੇ ਨੱਪਦੀ ਗਈ ਅਤੇ ਜੜ੍ਹਾਂ ਤੋਂ ਹੀ ਫੇਰ ਤਿਆਰ ਹੋ ਜਾਂਦੇ ਸੀ। ਸੰਤਰੇ ਦੇ ਬੂਟੇ ਨੂੰ ਲੱਗ ਗਏ ਫੁੱਲ, ਦੋ ਸਾਲ ਬਾਅਦ ਆ ਫੁੱਲ ਲੱਗੇ। ਅਤੇ ਇੱਥੇ ਆਪਾਂ ਸਤਸੰਗ ਕਰਨਾ ਸੇਵਾ ਲੱਗੀ ਸੀ ਅਤੇ ਸੇਵਾ ਵਾਸਤੇ ਆਪਾਂ ਪਕੌੜੇ ਬਣਾਏ, ਬ੍ਰੈਡ ਪਕੌੜੇ ਬਣਾਏ, ਸਿੰਪਲ ਪਕੌੜੇ ਬਣਾਏ, ਦੋ ਟੋਕਰੇ ਬਣੇ ਸੀ ਅਤੇ ਬਹੁਤ ਵਧੀਆ ਸਾਰੀ ਸੰਗਤ ਨਾਲ ਗਈ। ਆਪਾਂ ਸਾਰੀਆਂ ਦਰਾਣੀਆਂ ਜਠਾਣੀਆਂ, ਚਾਚੇ ਤਾਏ ਦੀਆਂ ਨੂੰਹਾਂ, ਅਸੀਂ ਪੰਜ ਦਰਾਣੀਆਂ ਜਠਾਣੀਆਂ ਆ। ਅਤੇ ਇੱਧਰ ਜਿੱਥੇ ਅਸੀਂ ਬਣਾਉਣ ਡਏ ਨਾ, ਉੱਧਰ ਲੋਹ ਵਾਲਾ ਚੁੱਲ੍ਹਾ।
ਹੂੰ ਕੀ ਆ?
ਅਤੇ ਉੱਥੇ ਆਪਾਂ ਬਣਾਉਣ ਡਏ ਸੀ ਪਕੌੜੇ। ਉਹਨਾਂ ਥੋੜ੍ਹਾ ਕੁ ਟਾਈਮ ਮੈਂ ਪਾਸੇ ਗਈ ਹਾਂ ਅਤੇ ਉਨੇ ਟਾਈਮ 'ਚ ਹੀ ਅਰਨਬ ਨੇ ਵੇਖਿਆ ਆਣ ਕੇ ਆਟਾ ਪਿਆ ਆ, ਅਤੇ ਬਸ ਉਹ ਆਟਾ ਉਹਨੇ ਖਿਲਾਰ ਦਿੱਤਾ, ਫਿਰ ਕੰਮ ਵਧਾ ਦਿੰਦਾ। ਇੱਧਰ ਸਿਲੰਡਰ ਖਤਮ ਹੋ ਗਿਆ ਸੀ ਅਤੇ ਮੈਂ ਚੁੱਲ੍ਹੇ 'ਤੇ ਹੀ ਪਹਿਲਾਂ ਚਾਹ ਬਣਾਈ ਅਤੇ ਫਿਰ ਚਿੱਟੇ ਚਨੇ ਜਿਹੜੇ ਆ ਉਹ ਉਬਾਲਣੇ ਰੱਖ ਦਿੱਤੇ, ਅਤੇ ਉਹਨਾਂ ਦੇ ਨਾਲ ਨਾ ਭਾਂਡੇ ਬਹੁਤ ਜ਼ਿਆਦਾ ਕਾਲੇ ਹੁੰਦੇ, ਫਿਰ ਖਪਾਅ ਜ਼ਿਆਦਾ ਹੁੰਦਾ ਆ, ਭਾਂਡੇ ਮਾਂਜਣੇ ਪੈਂਦੇ ਕਿਉਂਕਿ ਹੱਥ ਕਾਲੇ ਹੋ ਜਾਂਦੇ ਨਾ। ਫਿਰ ਜ਼ਿਆਦਾ ਪਹਿਲਾਂ ਤਾਂ ਅੱਗ ਬਾਲੋ, ਚੁੱਲ੍ਹੇ 'ਤੇ ਕਰੋ, ਵਧੀਆ ਤਾਂ ਲੱਗਦਾ ਚੁੱਲ੍ਹੇ ਦੀ ਬਣੀ ਰੋਟੀ ਵਧੀਆ ਲੱਗਦੀ ਆ, ਪਰ ਇਹ ਆ ਕਿ ਭਾਂਡੇ ਬਹੁਤ ਕਾਲੇ ਹੋ ਜਾਂਦੇ, ਫਿਰ ਮਾਂਜਣੇ ਪੈਂਦੇ ਚੰਗੀ ਤਰ੍ਹਾਂ। ਅਤੇ ਇੱਧਰ ਬੱਚੇ, ਗੱਡੀ ਅੱਜ ਬਾਹਰ ਸੀ, ਪੀਂਘ ਲਾ ਕੇ ਅਤੇ ਲੱਗੇ ਨੇ ਖੇਡਣ, ਪੀਂਘ 'ਤੇ ਝੂਟੇ ਲੈਣ ਡਏ ਆ ਸਾਰੇ ਜਾਣੇ ਵਾਰੋ ਵਾਰੀ ਆਣ ਕੇ। ਉਹ ਵੀ ਕੋਲ ਬੈਠੀਆਂ ਕਹਿੰਦੀਆਂ ਜੇ ਸਾਨੂੰ ਵਾਰੀ ਨਾ ਨਾ ਦਿੱਤੀ ਤਾਂ ਅਸੀਂ ਫਿਰ ਚਲੇ ਜਾਣਾ, ਧਮਕੀਆਂ ਦੇਣ ਡੀਆਂ, ਕਹਿੰਦੀਆਂ ਜੇ ਸਾਨੂੰ ਵਾਰੀ ਨਾ ਦਿੱਤੀ ਤਾਂ ਅਸੀਂ ਫਿਰ ਚਲੇ ਜਾਣਾ ਆ।
ਜਾਓ ਦੋ ਬਿਸਕੁਟ ਹੀ ਲਿਆ ਦਿਓ।
ਮੇਰੇ ਐਨਕ ਦੀ ਡੰਡੀ ਟੁੱਟ ਗਈ, ਬਹੁਤ ਮੁਸ਼ਕਲ ਆਈ ਮੈਨੂੰ ਦੋ ਤਿੰਨ ਦਿਨ ਐਨਕ ਦੀ ਡੰਡੀ ਟੁੱਟਣ ਦੇ ਨਾਲ।
ਮੈਂ ਤੁਹਾਡੀ ਵੀਡੀਓ ਬਣਾ ਲੈਂਦੀ ਹਾਂ ਦੇਖੋ। ਮੰਮਾ,
ਮੇਰੇ ਆਪਣਾ ਹੀ ਪੈਰ ਆ ਗਿਆ ਇਹਦੇ 'ਤੇ ਅਤੇ ਇੰਨਾ ਵੱਡਾ ਨੁਕਸਾਨ ਹੋ ਗਿਆ ਮੇਰਾ, ਮੇਰੀ ਐਨਕ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ ਅਤੇ ਮੇਰੇ ਆਪਣਾ ਹੀ ਪੈਰ ਆ ਗਿਆ ਇਹਦੇ 'ਤੇ।
ਆਹ ਵੇਖਿਓ, ਮੈਂ ਮੈਂ ਮੀਸ਼ੋ ਤੇ ਕੁੜਤੀਆਂ ਵੇਖੀਆਂ, ਤੁਸੀਂ ਆਖਿਆ ਨਾ ਵੇਖਦੀ।
ਪਰ ਇਹਦੇ ਤੋਂ ਬਗੈਰ ਤਾਂ ਘੜੀ ਨਹੀਂ ਲੰਘਦੀ, ਮੈਂ ਮੈਨੂੰ ਦਿਖਦਾ ਹੀ ਨਹੀਂ ਲਾਗੇ ਕੋਈ ਵੀ ਕੰਮ ਮੇਰੇ ਕੋਲ ਹੁੰਦਾ ਹੀ ਨਹੀਂ ਆ। ਅਤੇ ਮੈਂ ਲਾ ਕੇ ਰੱਖੀ ਸੀ, ਪੈਰ ਆ ਗਿਆ ਮੇਰਾ। ਅਤੇ ਇੱਥੇ ਨਾ ਸਮਾਨ ਪਿਆ ਸੀ ਥੋੜ੍ਹਾ, ਵੇਖਿਆ ਘਰ 'ਚ ਕੋਈ ਨੁੱਕਰ ਹੋਵੇ ਨਾ ਲੁਕਾਵੀਂ ਜੀ, ਅਤੇ ਆਪਾਂ ਬੱਚੇ ਅਤੇ ਆਪਾਂ ਨੂੰ ਆਦਤ ਹੁੰਦੀ ਚੱਲ ਇੱਥੇ ਰੱਖ ਦਿੰਦੇ ਹਾਂ, ਛੇਤੀ ਛੇਤੀ ਇੱਥੇ ਰੱਖ ਦਿੰਦੇ ਹਾਂ। ਇਹਨਾਂ ਨੇ ਵਾੜ ਵਾੜ ਕੇ ਸਮਾਨ ਉੱਥੇ ਆਹ ਚਾਵਾਂ ਚੁੱਲ੍ਹਾ ਬਣਿਆ ਪਿਆ ਸੀ, ਉਹਨੂੰ ਦੋ ਟੋਟੇ ਕਰਤਾ, ਮੈਂ ਕੱਢਿਆ ਚੁੱਲ੍ਹਾ ਦੋ ਟੋਟੇ ਹੋਇਆ। ਅਤੇ ਇੱਧਰ ਨਾ ਸਫੈਦਿਆਂ ਵਿੱਚ ਆਪਾਂ ਅਰਬੀ ਲਾਈ ਆ, ਬੂਟੇ ਛੋਟੇ ਛੋਟੇ ਦਿਸਦੇ ਨਾ ਆਹ ਸਾਹਮਣੇ, ਇਹ ਹੁਣ ਨਿਕਲ ਆਏ ਆ। ਅਤੇ ਸਫੈਦਿਆਂ ਦਾ ਲਾਇਆ ਸੌ ਕੁ ਬੂਟਾ, ਨਹੀਂ ਘੱਟ ਹੀ ਹੋਣੇ ਸੌ ਤੋਂ। ਇਹਦੇ ਵਿੱਚ ਆਹ ਹੈਗੀ ਆ ਬਾਜਰਾ, ਲੌਆਂ ਵਾਲਾ ਬਾਜਰਾ ਆ, ਇਹ ਵੀ ਤਿਆਰ ਕਰਨ ਡੇ ਆ ਡੱਕੀਆਂ ਜਿਹੀਆਂ ਇਹਦੀਆਂ, ਫਿਰ ਹੋਰ ਲਗਾ ਦਾਂਗੇ ਨਾ, ਉੱਧਰ ਸਾਹਮਣੇ ਵੀ ਆ ਬਾਜਰਾ। ਇੱਕ ਇੱਧਰ ਨਾ ਮੈਂ ਜਾਮਣੂ ਲਾਇਆ, ਜਾਮਣੂ ਦਾ ਬੂਟਾ ਵੀ ਲਗਾਇਆ। ਅਤੇ ਸਫੈਦਿਆਂ ਵਿੱਚ ਜਿਹੜੀ ਅਰਬੀ ਹੈ ਨਾ ਵਾਧੂ ਨਿਕਲ ਆਉਂਦੀ ਆ, ਖਾਣ ਜੋਗੀ ਨਿਕਲ ਹੀ ਆਉਂਦੀ ਅਰਬੀ, ਕਿਉਂਕਿ ਖਾਲੀ ਜਗ੍ਹਾ ਇੱਥੇ ਹੋਰ ਤਾਂ ਕੁਛ ਹੋਣਾ ਨਹੀਂ ਆ। ਆਪਾਂ ਅਰਬੀ ਲਗਾਈ ਹੈ ਇੱਥੇ, ਇਹ ਹਰ ਸਾਲ ਆਪੇ ਪੁੰਗਰ ਆਉਂਦੀ ਅਰਬੀ, ਜਿਹੜੀ ਥੱਲੇ ਛੱਡ ਦਈਦਾ ਬੀਜ ਅਤੇ ਆਪਣੀ ਬਹਾਰ ਦੇ ਨਾਲ ਆਪੇ ਹੀ ਹੋ ਜਾਂਦੀ ਆ।